ਅੱਜ ਦੇ ਜੋ ਜੰਗ ਦੇ ਮਾਹੌਲ ਬਣੇ ਹਨ, ਸਮੂਹ ਸੰਗਤਾਂ ਵੱਲੋਂ ਆਪ ਦੇ ਚਰਨ ਪਰਸਣ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ। ਚੜ੍ਹਦੇ ਤੇ ਲਹਿੰਦੇ ਪਾਸੇ ਵਿੱਚ ਸੱਚੇ ਪਾਤਸ਼ਾਹ ਜੀ ਕੋਈ ਵੀ ਜਾਨੀ ਨੁਕਸਾਨ ਨਾ ਹੋਵੇ, ਆਪਸ ਵਿੱਚ ਪ੍ਰੇਮ ਪਿਆਰ ਬਣੇ ਰਹਿਣ, ਆਪਸ ਵਿੱਚ ਸਮਝੌਤੇ ਹੋ ਜਾਣ।
ਸੋ ਅੱਜ ਅਸੀਂ ਦੇਖਿਆ ਤੁਹਾਡੇ ਗੁਰਦੁਆਰਾ ਸਾਹਿਬ ਵੱਲੋਂ, ਤੁਹਾਡੇ ਕੋਲ ਅਰਦਾਸ ਤੁਹਾਡੇ ਵੱਲੋਂ ਕੀਤੀ ਗਈ ਆ ਦੋਵਾਂ ਮੁਲਕਾਂ ਦੀ, ਚੜ੍ਹਦੇ ਪੰਜਾਬ ਦੀ, ਲਹਿੰਦੇ ਪੰਜਾਬ ਦੀ।
ਜੇ ਜੰਗ ਲੜਦੀ ਆ ਦੋਵਾਂ ਪੱਖਾਂ ਤੇ, ਦੋਵਾਂ ਚੜ੍ਹਦੇ ਤੇ ਲਹਿੰਦੇ ਪਾਸੇ ਵਿੱਚ ਨੁਕਸਾਨ ਹੁੰਦਾ ਏ। ਉਸ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਭਲੇ ਵਾਸਤੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ ਸੰਗਤਾਂ ਵੱਲੋਂ, ਚੜ੍ਹਦੀ ਕਲਾ ਵਾਸਤੇ ਤੇ ਅਮਨ ਸ਼ਾਂਤੀ ਵਾਸਤੇ। ਲਹਿੰਦੇ ਪਾਸੇ ਵੀ ਆਪਣੇ ਤੇ ਚੜ੍ਹਦੇ ਪਾਸੇ ਵੀ ਆਪਣੇ ਆ। ਅੱਗੇ ਵੀ ਜੰਗਾਂ ਵੇਖੀਆਂ ਵਾ, ਜੰਗਾਂ ਦੇ ਬਹੁਤਾ ਕੋਈ ਲਾਭ ਨਹੀਂ ਹੁੰਦਾ, ਹਮੇਸ਼ਾ ਨੁਕਸਾਨ ਹੁੰਦਾ ਏ।
ਬੱਚੇ ਇੱਧਰ ਵੀ ਤੇ ਬੱਚੇ ਉੱਧਰ ਵੀ ਆ, ਜੰਗ ਨਹੀਂ ਲੱਗਣਾ ਚਾਹੀਦਾ।
ਸਾਡੀ ਤੇ ਮਹਾਰਾਜ ਗਾੜੀ, ਬਾਬੇ ਕਾਲਸਰ ਗਾੜੀ ਇਹੋ ਅਰਦਾਸ ਆ ਜੀ ਵੀ ਇਹ ਜੰਗ ਦੋ ਧਿਰਾਂ ਲਈ ਮਾੜੀ ਆ, ਜੰਗ ਦੇ ਘਰ ਦੀ ਵੀ ਮਾੜੀ ਆ ਤੇ ਇਹਦੇ ਮੁਲਕਾਂ ਦੀ ਜੰਗ ਆ।
ਚੁਰਾਸੀ ਦੇ ਮਾਹੌਲ ਵੇਖੇ ਆ ਨਾ ਅਸੀਂ, ਤੇ ਉਹੀ ਕੰਨਾਂ ਨੂੰ ਹੱਥ ਲਾਉਂਦੇ, ਵਾਹਿਗੁਰੂ ਵਾਹਿਗੁਰੂ ਕਰਦੇ ਆ। ਹੁਣ ਵੀ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਹੀ ਅਰਦਾਸ ਆ, ਮਹਾਰਾਜ ਸੱਚੇ ਪਾਤਸ਼ਾਹ ਇਹ ਜੰਗ ਦਾ ਮਾਹੌਲ ਨਾ ਬਣੇ।
ਕਿਉਂਕਿ ਲਹਿੰਦੇ ਵਾਲੇ ਵੀ ਸਾਡੇ ਵੀਰ ਨੇ ਤੇ ਚੜ੍ਹਦੇ ਵਾਲੇ ਵੀ ਸਾਡੇ ਵੀਰ ਨੇ। ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਪੰਜਾਬੀਆਂ ਦਾ ਹੋ ਰਿਹਾ ਵਾ। ਅਸੀਂ ਪਹਿਲਾਂ ਤੇ ਵਿਛੜੇ ਸੀ, ਹੁਣ ਫੇਰ ਸਾਨੂੰ ਵਿਛੋੜਿਆ ਗਿਆ। ਸੋ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਇਹੀ ਕਿ ਇਹ ਨੁਕਸਾਨ ਨਾ ਹੋਵੇ, ਇਹ ਜੰਗ ਨਾ ਹੋਵੇ, ਅਸੀਂ ਪਹਿਲੇ ਤਰ੍ਹਾਂ ਹੀ ਆਪਣੇ ਗੁਰੂ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਹੀ ਦਰਸ਼ਨ ਕਰਨ ਜਾ ਸਕੀਏ।
ਤੇ ਜੇ ਦੋਵੇਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਬਹਿ ਜਾਣ ਤੇ ਏਡੀ ਵੱਡੀ ਗੱਲ ਤੇ ਕੋਈ ਨਹੀਂ ਗੀ, ਦੋ ਘੰਟਿਆਂ 'ਚ ਹੀ ਕੰਮ ਨਿਬੜ ਸਕਦਾ।
ਅੱਜ ਅਸੀਂ ਅੰਮ੍ਰਿਤਸਰ ਦੇ ਕੌਲਸਰ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਾਬਾ ਜਿਹੜੇ ਹੈੱਡ ਗ੍ਰੰਥੀ ਨੇ ਇੱਥੋਂ ਦੇ, ਬਾਬਾ ਅੰਗਰੇਜ਼ ਸਿੰਘ ਜੀ, ਉਹਨਾਂ ਵੱਲੋਂ ਅਰਦਾਸ ਬੇਨਤੀ ਵੀ ਕੀਤੀ ਗਈ ਆ ਅਤੇ ਵੀ ਦੋਵਾਂ ਤਰਫੋਂ ਜਿਹੜਾ ਕਿ ਜੰਗ ਨਾ ਹੋਵੇ ਤੇ ਸ਼ਾਂਤਮਈ ਜਿਹੜਾ ਮਾਹੌਲ ਹੋਵੇ। ਬਾਬਾ ਜੀ ਸਾਡੇ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਬਾਬਾ ਜੀ ਵੱਲੋਂ ਫਤਿਹ ਸਾਂਝੀ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨੀਰ ਸਾਹਿਬ, ਅੱਜ ਅਸੀਂ ਦੇਖਿਆ ਤੁਹਾਡੇ ਗੁਰਦੁਆਰਾ ਸਾਹਿਬ ਵੱਲੋਂ, ਤੁਹਾਡੇ ਕੋਲ ਅਰਦਾਸ ਤੁਹਾਡੇ ਵੱਲੋਂ ਕੀਤੀ ਗਈ ਆ ਦੋਵਾਂ ਮੁਲਕਾਂ ਦੀ, ਚੜ੍ਹਦੇ ਪੰਜਾਬ ਦੀ, ਲਹਿੰਦੇ ਪੰਜਾਬ ਦੀ। ਇਹ ਮਨ 'ਚ ਵਿਚਾਰ ਕਿਸ ਤਰ੍ਹਾਂ ਹੈ ਵੀ ਅਰਦਾਸ ਬੇਨਤੀ ਕੀਤੀ ਜਾਵੇ ਇਹ ਗੱਲ ਨੂੰ ਲੈ ਕੇ ਕਿ ਦੋਵਾਂ ਸ਼ਾਂਤੀ ਜਿਹੜੇ ਮਾਹੌਲ ਰਹੇ ਪੰਜਾਬ ਦਾ?
ਜੋ ਅੱਜ ਦੇ ਹਾਲਾਤ ਸੋਸ਼ਲ ਮੀਡੀਆ ਰਾਹੀਂ ਆਪਾਂ ਵੇਖ ਰਹੇ ਹਾਂ, ਸੋ ਜੇ ਜੰਗ ਲੜਦੀ ਆ ਦੋਵਾਂ ਪੱਖਾਂ ਤੇ, ਦੋਵਾਂ ਚੜ੍ਹਦੇ ਤੇ ਲਹਿੰਦੇ ਪਾਸੇ ਵਿੱਚ ਨੁਕਸਾਨ ਹੁੰਦਾ ਏ।
ਉਸ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਭਲੇ ਵਾਸਤੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ। ਸੰਗਤਾਂ ਵੱਲੋਂ ਚੜ੍ਹਦੀ ਕਲਾ ਵਾਸਤੇ ਤੇ ਅਮਨ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਕਿ ਚੜ੍ਹਦੇ ਤੇ ਲਹਿੰਦੇ ਪਾਸੇ ਕੋਈ ਨੁਕਸਾਨ ਨਾ ਹੋਵੇ, ਅਮਨ ਸ਼ਾਂਤੀ ਹੋ ਜਾਵੇ ਤੇ ਸਮਝੌਤਾ ਬਣ ਜਾਵੇ।
ਕੀ ਲੱਗਦਾ ਨਹੀਂ ਬਾਬਾ ਜੀ, ਪਹਿਲਾਂ ਹੀ ਜਿਹੜੀਆਂ ਪੈਂਹਠ ਉੱਨੀ ਸੌ ਪੈਂਹਠ ਦੀ ਗੱਲ ਕਰੀਏ, ਇਕਹੱਤਰ ਦੀ ਗੱਲ ਕਰੀਏ, ਸੰਤਾਲੀ ਦੀ ਗੱਲ ਕਰੀਏ, ਪਹਿਲਾਂ ਹੀ ਬੜੀਆਂ ਮਾਹੌਲ ਪੰਜਾਬ ਨੇ ਬੜੇ ਸਤਾਵ ਝੱਲੇ ਨੇ ਆਪਣੇ ਪਿੰਡੇ ਤੇ। ਜਦੋਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਜਦੋਂ ਇਸ ਤਰ੍ਹਾਂ ਰਾਤ ਬੰਬਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਕੀ ਲੱਗਦਾ ਨਹੀਂ ਇੱਕ ਵਾਰੀ ਫੇਰ ਜਿਹੜਾ ਦਹਿਲ ਜਾਂਦਾ ਮਨ ਤੇ ਫਿਰ ਉੱਨੀ ਸੌ ਜਿਹੜਾ ਪੈਂਹਠ ਤੇ ਇਕਹੱਤਰ ਦੀ ਫਿਰ ਜੰਗ ਜਿਹੜੀ ਚੇਤੇ ਆ ਜਾਂਦੀ ਹੈ?
ਜਦੋਂ ਆਵਾਜ਼ਾਂ ਆਉਂਦੀਆਂ ਰਾਤ ਨੂੰ ਜਾਂ ਆਪਾਂ ਸੋਸ਼ਲ ਮੀਡੀਆ ਰਾਹੀਂ ਨਿਊਜ਼ਾਂ ਵੇਖਦੇ ਹਾਂ, ਸਹਿਮਤ ਦਾ ਮਾਹੌਲ ਬਣਿਆ ਏ, ਖਤਰੇ ਦਾ ਡਰ ਰਹਿੰਦਾ ਹਰ ਪਾਸੇ। ਰਾਤ ਨੂੰ ਕੋਈ ਵੀ ਜਾਣਾ ਸੌਂਦਾ ਨਹੀਂ ਏ, ਰਾਤ ਨੂੰ ਜਾਗਦਿਆਂ ਰਾਤਾਂ ਲੰਘਦੀਆਂ। ਜੇ ਜੰਗ ਲੱਗਦੀ ਵੀ, ਇਸ ਜੰਗ ਦੇ ਨਾਲ ਨੁਕਸਾਨ ਹੀ ਹੈ, ਦੋਵੇਂ ਪੱਖ ਦਾ ਨੁਕਸਾਨ ਏ, ਭਲਾ ਕਿਸੇ ਦਾ ਵੀ ਨਹੀਂ ਹੈਗਾ। ਲਹਿੰਦੇ ਪਾਸੇ ਵੀ ਆਪਣੇ ਤੇ ਚੜ੍ਹਦੇ ਪਾਸੇ ਵੀ ਆਪਣੇ ਆ। ਅੱਗੇ ਵੀ ਜੰਗਾਂ ਵੇਖੀਆਂ ਵਾ, ਜੰਗਾਂ ਦੇ ਬਹੁਤਾ ਕੋਈ ਲਾਭ ਨਹੀਂ ਹੁੰਦਾ, ਹਮੇਸ਼ਾ ਨੁਕਸਾਨ ਹੁੰਦਾ ਏ। ਸੋ ਉਹ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ ਹੁਕਮ ਕੀਤਾ ਗਿਆ ਕਿ ਆਪਾਂ ਪਾਠ ਕਰੀਏ। ਪਾਠ ਕਰਕੇ ਚੜ੍ਹਦੀ ਕਲਾ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਗੁਰਦੁਆਰਾ ਕੌਲਸਰ ਸਾਹਿਬ ਵਿਖੇ ਅਰਦਾਸ ਬੇਨਤੀ ਕਰੀਏ ਕਿ ਜੰਗ ਨਾ ਹੋਵੇ, ਅਮਨ ਸ਼ਾਂਤੀ ਬਣ ਜਾਵੇ, ਤਾਂ ਕਿ ਜੋ ਖਤਰੇ ਦਾ ਮਾਹੌਲ, ਜੰਗ ਦਾ ਮਾਹੌਲ ਇਹ ਨਾ ਹੋ ਸਕੇ।
ਪਰ ਕੀ ਲੱਗਦਾ ਨਹੀਂ ਬਾਬਾ ਜੀ, ਇਸੇ ਤਰ੍ਹਾਂ ਜਿਹੜਾ ਮਾਹੌਲ ਆ, ਇਸੇ ਤਰ੍ਹਾਂ ਜਿਵੇਂ ਤੁਸੀਂ ਅਰਦਾਸ ਬੇਨਤੀ ਕੀਤੀ ਅੱਜ ਆਪਣੇ ਗੁਰਦੁਆਰਾ ਸਾਹਿਬ ਕੌਲ ਸਾਹਿਬ ਵਿੱਚ, ਕੀ ਲੱਗਦਾ ਵੀ ਇਸ ਤਰ੍ਹਾਂ ਵੱਖ-ਵੱਖ ਪਿੰਡ ਦੇ ਜਾਂ ਸ਼ਹਿਰਾਂ ਦੇ ਗੁਰਦੁਆਰਾ ਸਾਹਿਬ ਆ, ਹਰ ਕਿਸੇ ਅਰਦਾਸ ਬੇਨਤੀ ਹੋਣੀ ਚਾਹੀਦੀ ਹੈ ਸ਼ਾਮ ਨੂੰ ਜਾ, ਤਾਂ ਜੋ ਕਿ ਜਿਹੜਾ ਜੰਗ ਦਾ ਮਾਹੌਲ ਆ, ਜਿਹੜੀ ਜੰਗ ਬਣੀ ਪਈ ਆ, ਇਹ ਕਿਤੇ ਨਾ ਕਿਤੇ ਜਿਹੜਾ ਮਾਹੌਲ ਠੰਡਾ ਪੈ ਜੇ?
ਇਹ ਹਰੇਕ ਨੂੰ ਚਾਹੀਦਾ ਜੀ। ਜਿੰਨੇ ਪੰਜਾਬ ਦੇ ਵਿੱਚ ਗੁਰੂ ਘਰ ਹਨ, ਗੁਰੂ ਘਰ ਦੀਆਂ ਕਮੇਟੀਆਂ, ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਜਾਂ ਸਮੂਹ ਸੰਗਤਾਂ ਜਿੱਥੇ ਜਿੱਥੇ ਆਪਾਂ ਘਰਾਂ 'ਚ ਵਸ ਰਹੇ ਹਾਂ, ਆਪਣੇ ਵਾਸਤੇ ਨਿਤਨੇਮ ਪਾਠ ਕਰਦੇ ਹਾਂ, ਸਮੁੱਚੀ ਮਾਨਵਤਾ ਵਾਸਤੇ ਵੀ ਚਾਹੀਦਾ ਏ। ਸਰਬੱਤ ਦਾ ਭਲਾ ਮੰਗਣ ਦੇ ਨਾਲ ਹੀ ਸਰਬੱਤ ਦਾ ਭਲਾ ਹੋਣਾ ਏ। ਆਪਾਂ ਗੁਰੂ ਘਰਾਂ ਜਾ ਕੇ ਅਰਦਾਸਾਂ ਕਰਦੇ ਹਾਂ, ਆਪਣੇ ਘਰਾਂ 'ਚ ਬੈਠ ਕੇ ਵੱਖ ਨੇਮ ਬਣਾਈਏ, ਪਾਠ ਕਰੀਏ ਤਾਂ ਕਿ ਅਮਨ ਸ਼ਾਂਤੀ ਬਣੀ ਰਹੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਨੇ ਕਿਹਾ ਵੀ ਅਮਨ ਸ਼ਾਂਤੀ ਹੋਣੀ ਚਾਹੀਦੀ ਆ। ਇਸੇ ਤਰ੍ਹਾਂ ਸਾਨੂੰ ਗੁਰੂ ਗੁਰੂ ਘਰਾਂ ਵਿੱਚ ਅਰਦਾਸ ਬੇਨਤੀ ਕਰਨੀ ਚਾਹੀਦੀ ਆ ਤਾਂ ਜੋ ਕਿ ਜੰਗ ਦਾ ਜਿਹੜਾ ਮਾਹੌਲ ਆ, ਜੰਗ ਜਿਹੜੀ ਟਲ ਜਾਵੇ। ਕਿਉਂਕਿ ਜੇਕਰ ਜੰਗ ਹੁੰਦੀ ਆ, ਜਿਸ ਤਰ੍ਹਾਂ ਜੰਗ ਚੱਲ ਰਹੀ ਆ, ਰੋਜ਼ ਆਏ ਦਿਨ ਅਸੀਂ ਦੇਖਦੇ ਵੀ ਰਾਤ ਨੂੰ ਜਿਹੜੇ ਕਿ ਗੋਲਾਬਾਰੀ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਆ, ਇਹ ਤੋਂ ਵੀ ਜਿਹੜੇ ਜਵਾਬੀ ਜਿਹੜੇ ਕਿ ਹਮਲਾ ਕੀਤਾ ਜਾਂਦਾ, ਇਸ ਨਾਲ ਦੋਵਾਂ ਤਰ੍ਹਾਂ ਜਿਹੜਾ ਨੁਕਸਾਨ ਹੋ ਸਕਦਾ। ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਨੂੰ ਜਿਹੜੇ ਅੱਗੇ ਹੀ ਜਿਹੜੇ ਆਪਣੇ ਤੇ ਜਿਹੜਾ ਪਿੰਡੇ ਤੇ ਜਿਹੜੀਆਂ ਹੰਡਾਏ ਨੇ। ਪ੍ਰਧਾਨ ਸਾਹਿਬ ਸਾਡੇ ਨਾਲ ਗੱਲਬਾਤ ਕਰਾਂਗੇ। ਅਮਰੀਕ ਜੀ, ਅਮਰੀਕ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡਾ ਬੇਟਾ ਵੀ ਜਿਹੜਾ ਮੈਨੂੰ ਪਤਾ ਹੈਗਾ ਵੀ ਸਾਬਕਾ ਫੌਜੀ ਨੇ, ਉਹ ਵੀ ਪਹਿਲਾਂ ਦੇਸ਼ ਦੀ ਸੇਵਾ ਕਰਕੇ ਆ ਚੁੱਕੇ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੰਗ ਦਾ ਮਾਹੌਲ ਨੂੰ ਲੈ ਕੇ, ਕਿ ਲੱਗਦਾ ਜੰਗ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਨਹੀਂ ਨਹੀਂ ਹੋਣੀ ਚਾਹੀਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਾਡੀ ਦੇ ਮਹਾਰਾਜ ਗਾੜੀ, ਬਾਬੇ ਕਾਲਸਾ ਗਾੜੀ ਇਹੋ ਅਰਦਾਸ ਹੈ ਜੀ ਵੀ ਇਹ ਜੰਗ ਦੋ ਧਿਰਾਂ ਲਈ ਮਾੜੀ ਆ, ਜੰਗ ਦੇ ਘਰ ਦੀ ਵੀ ਮਾੜੀ ਆ ਤੇ ਇਹਦੇ ਮੁਲਕਾਂ ਦੀ ਜੰਗ ਆ। ਜਿਹੜਾ ਨੁਕਸਾਨ ਆ ਦੋ ਧਿਰਾਂ ਦਾ, ਉਹਨਾਂ ਦਾ ਵੀ ਓਨਾ ਹੀ ਆ, ਸਾਡਾ ਵੀ ਓਨਾ ਹੀ ਆ। ਇਹ ਹੋਣਾ ਨਹੀਂ ਚਾਹੀਦਾ।
ਮੈਨੂੰ ਦੱਸੋ ਵੀ ਤੁਸੀਂ ਵੀ ਇੱਕ ਪਿਤਾ ਜੇ, ਤੁਹਾਡਾ ਬੇਟਾ ਵੀ ਫੌਜ 'ਚ ਨੌਕਰੀ ਕਰਕੇ ਆਇਆ, ਜਦੋਂ ਬੇਟਾ ਫੌਜ 'ਚ ਵਾਪਸ ਜਾਂਦਾ ਸੀ, ਮਾਂ ਪਿਓ ਵਾਸਤੇ ਕਿੰਨਾ ਕੁ ਇਹ ਚੀਜ਼ ਹੁੰਦਾ ਸੀ ਵੀ ਪਤਾ ਨਹੀਂ ਕਿਹੜਾ ਮਾਹੌਲ ਕੀ ਬਣ ਜਾਣਾ, ਕਿਹੜੇ ਵੇਲੇ ਜਿਹੜਾ ਜੰਗ ਲੱਗ ਸਕਦੀ ਹੈ, ਇਸ ਤਰ੍ਹਾਂ ਦੀ ਬੜੇ ਮਨ 'ਚ ਵਿਚਾਰ ਆਉਂਦੇ ਸੀ। ਪਰ ਉਹ ਵੀ ਮਾਵਾਂ ਦੇ ਪੁੱਤ ਹੋਣਗੇ ਜਿਹੜੇ ਬਾਰਡਰਾਂ 'ਤੇ ਡਟੇ ਨੇ, ਕਿ ਲੱਗਦਾ ਇਸ ਤਰ੍ਹਾਂ ਦਾ ਮਾਹੌਲ ਨੂੰ ਲੈ ਕੇ ਉਹ ਪਰਿਵਾਰਾਂ ਦੇ ਕਿਸ ਤਰ੍ਹਾਂ ਦਿਨ ਰਾਤ ਫੋਨ ਆਉਂਦੇ ਹੋਣਗੇ ਵੀ ਸਾਡੇ ਬੱਚੇ ਦਾ ਕੀ ਹਾਲਾਤ ਹੋਣਗੇ, ਕਿੰਨੇ ਕੁ ਅਰਦਾਸ ਬੇਨਤੀ ਕਰਦੇ ਹੋਣਗੇ ਆਪਣੇ ਬੱਚਿਆਂ ਵਾਸਤੇ?
ਇਹ ਜੀ ਬਹੁਤ ਸਾਰੇ ਘਰ 'ਚ ਕਰਦੇ ਆ, ਅਸੀਂ ਵੀ ਕਰਦੇ ਹਾਂ ਵੀ ਅਠਾਰਾਂ ਸਾਲ ਉਹ ਲਾ ਕੇ ਆਇਆ ਤੇ ਜਦੋਂ ਇੱਧਰ ਜਾਂਦਾ ਸੀ ਸਿੱਕਮ ਸੁੱਕਮ ਵੱਲ ਤੇ ਬੜਾ ਖਤਰਾ ਹੁੰਦਾ ਸੀ, ਉੱਥੇ ਤੇ ਬਰਫ਼ ਹੀ ਸਾਰੀ ਪੈਂਦੀ ਸੀ, ਬਰਫ਼ ਦਾ ਹੀ ਪਾਣੀ ਪੀਂਦਾ ਸੀ, ਉਹੋ ਹੀ ਪਾਣੀ ਗਰਮ ਕਰਕੇ ਨਹਾਉਂਦੇ ਸੀ। ਦੁੱਖ ਤੇ ਹੁੰਦਾ ਹੀ ਆ ਸਾਰਿਆਂ ਨੂੰ। ਹੁਣ ਜਿਹੜੇ ਆਪਣੇ ਫੌਜੀ ਇੱਥੇ ਬੈਠੇ ਆ, ਉਹਨਾਂ ਦਾ ਵੀ ਸਾਨੂੰ ਪੂਰਾ ਦੁੱਖ ਆ। ਕੱਲ੍ਹ ਨੂੰ ਕੋਈ ਗੱਲ ਹੁੰਦੀ ਆ, ਇਹ ਸਾਡਾ ਸਾਰਿਆਂ ਦਾ, ਭੈਣਾਂ ਭਰਾਵਾਂ ਦਾ, ਜਿੰਨਾ ਵੀ ਹੈਗੇ ਆ, ਉਹਨਾਂ ਦਾ ਫਰਜ਼ ਬਣਦਾ ਸਾਡਾ ਵੀ ਉਹਨਾਂ ਦੀ ਤਗੜੇ ਹੋ ਕੇ ਮਦਦ ਕਰੀਏ, ਵੀ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਆਪਾਂ ਲੋੜ ਵੇਲੇ ਉਹਨਾਂ ਨੂੰ ਪਹੁੰਚਾਈਏ। ਤੇ ਜੰਗ ਤੇ ਵੈਸੇ ਹੀ ਮਾੜੀ ਆ। ਅਸੀਂ ਤੇ ਇੱਥੇ ਅਰਦਾਸ ਕਰਦੇ ਹਾਂ ਬਾਬੇ ਕਾਲਸਰ ਗਾੜੀ ਵੀ ਮਹਾਰਾਜ ਇਹਨਾਂ ਦੀ ਦੋਹਾਂ ਤਰ੍ਹਾਂ ਦੀ ਸਹਿਮਤੀ ਕਰਾ ਤੇ ਜੰਗ ਬੰਦ ਹੋਵੇ।
ਸਾਰੀ ਉਮਰ ਬੰਦਾ ਮਰ ਜਾਂਦਾ, ਮਕਾਨ ਬਣਾਉਂਦਾ, ਸਾਰੀ ਉਮਰ ਬੰਦਾ ਰਹਿ ਜਾਂਦਾ, ਪਰ ਜਦੋਂ ਇਸ ਤਰ੍ਹਾਂ ਦੇ ਮਾਹੌਲ ਹੋ ਜਾਂਦੇ ਨੇ, ਇਸ ਤਰ੍ਹਾਂ ਦਾ ਜਦੋਂ ਤਣਾਅਪੂਰਨ ਸਥਿਤੀ ਹੋ ਜਾਂਦੀ ਆ, ਅਸੀਂ ਦੇਖਿਆ ਵੀ ਕਈਆਂ ਨੂੰ ਘਰ ਬਾਰ ਛੱਡ ਕੇ ਆਉਣਾ ਪੈਂਦਾ, ਡੰਗਰ ਵੱਛਾ ਛੱਡ ਕੇ ਆਉਣਾ ਪੈਂਦਾ, ਕਿ ਲੱਗਦਾ ਨਹੀਂ ਵੀ ਉਹਦੀਆਂ ਪਿੱਛੇ ਯਾਦਾਂ ਬਣੀਆਂ ਨੇ, ਬੰਦੇ ਦੀ ਸਾਰੀ ਕਮਾਈ ਉਮਰ ਦੀ ਲੱਗ ਜਾਂਦੀ ਆ ਉਹ ਛੱਤਾਂ ਬਣਾਉਣ ਨੂੰ, ਘਰ ਬਣਾਉਣ ਨੂੰ।
ਉਹ ਭਾਈ ਸਾਹਿਬ ਜੀ, ਉਹਦਾ ਧਿਆਨ ਤੇ ਉੱਥੇ ਹੀ ਆ, ਭਾਵੇਂ ਉਹ ਅੰਮ੍ਰਿਤਸਰ ਆ ਗਿਆ, ਭਾਵੇਂ ਲੁਧਿਆਣੇ ਚਲੇ ਗਿਆ, ਉਹਦਾ ਧਿਆਨ ਤੇ ਆਪਣੇ ਘਰ ਹੀ ਰਹਿਣਾ ਵੀ ਮੇਰੀ ਇੱਕ ਖੁਰਲੀ ਆ ਨਾ, ਉਹ ਵੀ ਬੜੀ ਮੁਸ਼ਕਿਲ ਬਣਦੀ ਜੀ। ਅੱਜ ਖੁਰਲੀ ਬਣਾਉਣੀ ਹੋਵੇ ਨਾ, ਸਾਨੂੰ ਉਹ ਹੀ ਬੜਾ ਔਖਾ ਹੁੰਦਾ ਵੀ ਇਹ ਖੁਰਲੀ ਬਣਨੀ ਕਿੱਦਾਂ ਸਾਡੀ। ਤੇ ਜਿਹੜਾ ਮਹਿਲ ਹੀ ਛੱਡ ਕੇ ਆਏ ਨਾ, ਹੁਣ ਬਾਰਡਰ ਦੇ ਉੱਤੇ ਜਾ ਕੇ ਦੇਖੋ ਵੀ ਆਹ ਰਾਣੀਆਂ ਪਿੰਡ ਆ, ਐ ਦੂਣੀ ਸੜਕ ਆ ਉਹਦੀ, ਦੋ ਟਰੱਕ ਲੰਘ ਜਾਂਦੇ ਆ ਤੇ ਕੋਠੀਆਂ ਦੋ ਮੰਨੇ ਕਿਸ ਤਰ੍ਹਾਂ ਦੀਆਂ, ਛੱਡਣਾ ਕਿਤੇ ਹੌਲ ਹੀ ਪੈਣੇ, ਛੱਡਣੇ ਕਿਤੇ ਮੁਸ਼ਕਿਲ ਜਿਹੀ ਗੱਲ ਆ, ਐਵੇਂ ਜੀ ਗੱਲ ਨਹੀਂ ਗੀ। ਪੱਥਰ ਤੇ ਦਿਲ ਰੱਖ ਕੇ ਆਉਣਾ, ਮਗਰ ਧਿਆਨ ਰਹਿਣਾ, ਉਹ ਅੱਧੇ ਤੇ ਉੱਦਾਂ ਹੀ ਮਰ ਜਾਣੇ ਆ ਵੀ ਅਸੀਂ ਇੰਨੇ ਇੰਨੇ ਪੈਸੇ ਲਏ, ਇੰਨਾ ਕੁਛ ਕੀਤਾ, ਸਾਡਾ ਕੀ ਰਹਿ ਗਿਆ ਮਗਰ? ਜ਼ਮੀਨਾਂ ਬੰਜਰ ਹੋ ਜਾਣੀਆਂ ਵਾ, ਕੋਈ ਰਹਿਣਾ ਨਹੀਂ, ਲੈਣਾ ਨਹੀਂ, ਦੇਣਾ ਨਹੀਂ। ਇਹ ਬਹੁਤ ਮਾੜੀ ਗੱਲ ਆ, ਲੜਾਈ ਲੱਗਣੀ ਨਹੀਂ ਚਾਹੀਦੀ।
ਪ੍ਰਧਾਨ ਸਾਹਿਬ, ਖਾਸ ਕਰਕੇ ਦੇ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ, ਖਾਸ ਕਰਕੇ ਹੱਥ ਜੋੜ ਕੇ ਕੀ ਬੇਨਤੀ ਕਰਨਾ ਚਾਹੋਗੇ ਆਪਣੇ ਲਈ? ਜ਼ਰੂਰ ਸਾਂਝੀ ਕਰ ਦਿਓ ਕਿ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਨੇ ਇਹੋ ਇੱਕ ਦੂਜੇ ਦਾ ਮਸਲਾ ਹੱਲ ਕਰ ਸਕਦੇ ਨੇ ਤਾਂ ਜੋ ਕਿ ਜੰਗ ਲੱਗ ਸ ਨਾ ਲੱਗ ਸਕੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਕਿਤੇ ਵੀ ਆ ਅਰਦਾਸ ਬੇਨਤੀ ਤੇ ਇਹੋ ਹੀ ਆ, ਆਪਣੇ ਪਿੰਡ ਦੀ ਜਾਂ ਘਰ ਦੀ ਲੜਾਈ ਹੋਣ ਡਈ ਆ, ਦੋ ਆਗੂ ਬਹਿ ਕੇ ਉਹਨੂੰ ਮੁਕਾ ਲੈਣ ਤੇ ਉਹ ਮੁੱਕ ਸਕਦੀ ਆ, ਐਡੀ ਗੱਲ ਕੋਈ ਨਹੀਂ ਗੀ। ਤੇ ਜੇ ਦੋਵੇਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਬਹਿ ਜਾਣ ਤੇ ਐਡੀ ਵੱਡੀ ਗੱਲ ਤੇ ਕੋਈ ਨਹੀਂ ਗੀ, ਦੋ ਘੰਟਿਆਂ 'ਚ ਹੀ ਕੰਮ ਨਿਬੜ ਸਕਦਾ। ਪਰ ਜੇ ਮੁਕਾਉਣਾ ਹੋਵੇ ਤੇ
ਕੌਣ ਆ?
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਅ, ਵੱਡੀ ਤਾਦਾਦ ਵਿੱਚ ਗੁਰਦੁਆਰਾ ਸਾਹਿਬ ਵਿੱਚ ਲੋਕ ਪਹੁੰਚੇ ਨੇ, ਅਰਦਾਸ ਬੇਨਤੀ ਵੀ ਕੀਤੀ ਗਈ, ਸਾਡੀਆਂ ਮਾਤਾਵਾਂ ਭੈਣਾਂ ਪਹੁੰਚੀਆਂ ਨੇ। ਉਹਨਾਂ ਕਿਹਾ ਵੀ ਜੰਗ ਨਹੀਂ ਹੋਣੀ ਚਾਹੀਦੀ, ਜੰਗ ਕੋਈ ਮਸਲੇ ਦਾ ਹੱਲ ਨਹੀਂ ਹੈਗਾ। ਇਸ ਕਰਕੇ ਬੜੇ ਲੋਕ ਬੇ- ਬੇਰੁਜ਼ਗਾਰ ਹੋ ਜਾਣਗੇ, ਅ, ਡੰਗੋ ਡੰਗ ਜਿਹੜਾ ਰੋਟੀ ਪ੍ਰਸ਼ਾਦਾ ਛਕਦਾ ਉਹਨਾਂ ਦਾ ਕੀ ਹਾਲਾਤ ਹੋ ਜਾਣਗੇ, ਬੜੀ ਮੁਸ਼ਕਲ ਆਊਗੀ। ਸਾਡਾ ਮਾਤਾਵਾਂ ਵੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਅੱਜ ਤੁਹਾਡੇ ਵੱਲੋਂ ਅੱਜ ਇੱਥੇ ਬਹਿ ਕੇ ਪਾਠ ਵਗੈਰਾ ਕੀਤਾ ਗਿਆ ਗੁਰੂ ਸਾਹਿਬ ਦੇ, ਇਹ ਕਿਸ ਤਰ੍ਹਾਂ ਮਨ 'ਚ ਆ? ਅੱਗੇ ਰੋਜ਼- ਰੋਜ਼ਾਨਾ ਕਰਦੇ ਹੋ ਕਿ ਅੱਜ ਸਪੈਸ਼ਲ ਕਰਨ ਵਾਸਤੇ ਆਏ ਜੀ?
ਨਹੀਂ, ਰੋਜ਼ਾਨਾ ਤੇ ਇਸ ਤਰ੍ਹਾਂ ਵੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਪਾਠ ਚੱਲ ਰਹੇ, ਲੜੀ ਚੱਲ ਰਹੀ ਆ ਤੇ ਅਰਦਾਸ ਬੇਨਤੀ ਆ। ਜਿੱਦਣ ਦਾ ਮਾਹੌਲ ਖਰਾਬ ਹੋਇਆ ਉਦਣ ਦੀ ਅਰਦਾਸ ਬੇਨਤੀ ਇਹੋ ਹੀ ਛੇਵੇਂ ਪਾਤਸ਼ਾਹ ਅਗਾੜੀ ਕਰੀਦੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਠੰਡ ਠੰਡੌਲਾ ਰੱਖੋ। ਉਧਰ ਵੀ ਆਪਣੇ ਵੀਰ ਆ ਤੇ ਇੱਧਰ ਵੀ ਸਾਰਾ ਪਰਿਵਾਰ ਹੀ ਆਪਣਾ ਵਾ ਤੇ ਉਧਰ ਵੀ ਆਪਣਾ ਪਰਿਵਾਰ ਆ। ਮਹਾਰਾਜ ਅਗਾੜੀ ਇਹੀ ਬੇਨਤੀ ਕਰੀਦੀ ਆ, ਮਹਾਰਾਜ ਸਰਬੱਤ ਦਾ ਭਲਾ ਕਰਨਾ, ਇਹੋ ਜੰਗ ਨਾ ਲੱਗੇ। ਜੰਗ ਦੇਖੀ ਨਹੀਂ ਜਾਂਦੀ ਨਾ ਸੁਣੀ ਜਾਂਦੀ, ਕਿਉਂਕਿ ਚੁਰਾਸੀ ਅਸੀਂ ਤੇ ਚੁਰਾਸੀ ਦੇ ਮਾਹੌਲ ਵੇਖੇ ਆ ਨਾ, ਅਸੀਂ ਤੇ ਉਹੀ ਕੰਨਾਂ ਨੂੰ ਹੱਥ ਲਾਉਂਦੇ, ਵਾਹਿਗੁਰੂ ਵਾਹਿਗੁਰੂ ਕਰਦੇ ਆ। ਹੁਣ ਵੀ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਹੀ ਅਰਦਾਸ ਆ, ਮਹਾਰਾਜ ਸੱਚੇ ਪਾਤਸ਼ਾਹ ਇਹ ਜੰਗ ਦਾ ਮਾਹੌਲ ਨਾ ਬਣੇ, ਜੰਗ ਦਾ ਬਿਲਕੁਲ ਮਾਹੌਲ ਨਾ ਬਣੇ ਸੱਚੇ।
ਵੀ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਮੈਂ ਜਿਵੇਂ ਭੈਣ ਜੀ ਕਿ ਤੁਹਾਡਾ ਦੇ ਬਾਰੇ ਕੀ ਕਹਿਣਾ?
ਅਸੀਂ ਵੀ ਇਹੋ ਅਰਦਾਸ ਕਰਦੇ ਵੀ ਜੰਗ ਨਾ ਲੱਗੇ, ਬੱਚੇ ਇੱਧਰ ਵੀ ਤੇ ਬੱਚੇ ਉੱਧਰ ਵੀ ਆ, ਜੰਗ ਨਹੀਂ ਲੱਗਣਾ ਚਾਹੀਦਾ। ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਹੱਥ ਜੋੜ ਕੇ ਬੇਨਤੀ ਕਰਦੇ ਆ, ਕਦੀ ਵੀ ਨਹੀਂ ਜੰਗ ਲੱਗਣਾ ਚਾਹੀਦਾ। ਬੜਾ ਮਾਵਾਂ ਨੂੰ ਦੁੱਖ ਆਉਂਦਾ ਜਦੋਂ ਮਾਵਾਂ ਰੋਂਦੀਆਂ ਵੇਖਿਆ ਨਹੀਂ ਜਾਂਦਾ। ਜਦੋਂ ਬੰਬ ਚੱਲਦੇ ਕੋਠੇ ਤੇ ਚੜ੍ਹਦੇ ਵੇਖਦੇ ਆ, ਬੱਚਿਆਂ ਨੂੰ ਆਖ ਦਿੰਦੇ ਥੱਲੇ ਆ ਜਾਓ, ਥੱਲੇ ਆ ਜਾਓ। ਇਹ ਜੰਗ ਨਹੀਂ ਲੱਗਣਾ ਚਾਹੀਦਾ, ਨਾ ਉੱਧਰ ਲੱਗਣਾ ਚਾਹੀਦਾ ਨਾ ਇੱਧਰ ਲੱਗਣਾ ਚਾਹੀਦਾ। ਵਾਹਿਗੁਰੂ ਜੀ ਖਾਲਸਾ।
ਕੀ ਲੱਗਦਾ ਵੀ ਦੋਵਾਂ ਤਰ੍ਹਾਂ ਨੁਕਸਾਨ ਹੋਊਗਾ, ਲਹਿੰਦਾ ਪੰਜਾਬ ਵੀ ਆਪਣਾ ਵੀ, ਚੜ੍ਹਦਾ ਪੰਜਾਬ ਵੀ ਇਸ ਵਿੱਚ, ਇਸ ਕਰਕੇ ਉਹ ਉਹ ਵੀ ਸਾਡੇ ਆਪਣਾ ਆ, ਸਾਡੇ ਆਪਣੇ ਹੀ ਨੇ ਉਹ ਵੀ।
ਹਾਂਜੀ, ਨਹੀਂ, ਨੁਕਸਾਨ ਨਹੀਂ ਹੋਣਾ ਚਾਹੀਦਾ।
ਤੇ ਹੈ ਹੀ ਆ ਨਾ। ਹੁਣ ਜਿਵੇਂ ਲਾਈਟ
ਆ ਉੱਧਰ ਵੀ ਆਪਣੇ ਤੇ ਇੱਧਰ ਵੀ ਆਪਣੇ ਆ। ਗੁਰੂ ਮਹਾਰਾਜ ਗੁਰੂ ਰਾਮਦਾਸ।
ਹੁਣ ਜਿਵੇਂ ਲਾਈਟ ਬੰਦ ਹੋ ਜਾਂਦੀ ਆ, ਦੋ ਦੋ ਮਰਲਿਆਂ 'ਚ ਇਨਸਾਨ ਰਹਿਣ ਡਿਆ, ਪਰਿਵਾਰ ਦੇ ਨਾਲ ਕਿਵੇਂ ਹੋ ਰਹੇਗਾ ਛੋਟੀ ਜਿਹੀ ਜਗ੍ਹਾ ਦੇ ਵਿੱਚ? ਉੱਤੋਂ ਗਰਮੀ ਆ ਰਹੀ ਆ, ਪੱਖੇ ਸਭ ਕੁਝ ਬੰਦ, ਲਾਈਟਾਂ ਬੰਦ, ਕਿਵੇਂ ਉਹ ਗੁਜ਼ਾਰਾ ਕਰੇਗਾ?
ਅ, ਭੈਣ ਜੀ, ਕੀ ਕਹਿਣਾ ਚਾਹੋਗੇ? ਅੱਜ ਅਰਦਾਸ ਬੇਨਤੀ ਕੀਤੀ ਗਈ ਹੈ ਤੁਹਾਡੇ ਵੱਲੋਂ।
ਜਿਹੜਾ ਮਾਹੌਲ ਆ ਨਾ, ਇਹ ਜਿਹੜਾ ਮਾਹੌਲ ਜਿਹੜਾ ਹੁਣ ਦਾ ਬਣਿਆ, ਅਸੀਂ ਤੇ ਹੁਣ ਦੇਖ ਰਹੇ ਹਾਂ। ਬਾਕੀ ਆਪਣੇ ਮੰਮੀ ਉਹਨਾਂ ਕੋਲ ਸੁਣਿਆ ਕਿ ਹਾਂ ਅਸੀਂ ਇਕਹੱਤਰ ਦੀ ਲੜਾਈ ਦੇਖੀ ਹੈ, ਚੁਰਾਸੀ ਦੇਖਿਆ ਵਾ। ਪਰ ਜਦੋਂ ਰਾਤ ਦਾ ਸਮਾਂ ਹੁੰਦਾ, ਜਦੋਂ ਲਾਈਟ ਬੰਦ ਹੁੰਦੀ ਹੈ, ਅਸੀਂ ਬੱਚਿਆਂ ਨੂੰ ਖਾਣਾ ਖਲਵਾ ਲੈਂਦੇ ਹਾਂ। ਬਾਅਦ 'ਚ ਇਹ ਕਹਿੰਦੇ ਕਿ ਪਾਠ ਕਰੋ, ਉਹ ਪਾਠ ਕਰਕੇ ਨਾ ਉਸੇ ਟਾਈਮ ਸੌਂ ਜਾਂਦੇ ਕਿ ਹਾਂ ਪਤਾ ਨਹੀਂ ਕੀ ਹੋਣਾ। ਉਹਨਾਂ ਨੂੰ ਸਵਾ ਦਿੰਦੇ, ਬਟ ਆਪ ਨਹੀਂ ਅਸੀਂ ਸੌ ਪਾਉਂਦੇ, ਸਾਰੀ ਰਾਤ ਜਾਗ ਕੇ ਕੱਢੀ ਦੀ ਹੈ। ਬਸ ਇਹ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਇਹੀ ਅਰਦਾਸ ਹੈ ਕਿ ਨਾ ਤੇ ਲਹਿੰਦੇ ਵੱਲ ਹੀ ਕੋਈ ਨੁਕਸਾਨ ਹੋਏ, ਨਾ ਹੀ ਚੜ੍ਹਦੇ ਵੱਲ, ਕਿਉਂਕਿ ਲਹਿੰਦੇ ਵਾਲੇ ਵੀ ਸਾਡੇ ਵੀਰ ਨੇ ਤੇ ਚੜ੍ਹਦੇ ਵੱਲ ਵੀ ਸਾਡੇ ਵੀਰ ਨੇ। ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਪੰਜਾਬੀਆਂ ਦਾ ਹੋ ਰਿਹਾ ਵਾ, ਕਿਉਂਕਿ ਜਿੰਨੇ ਵੀ ਇਹ ਜਨਰਲ ਕਾਸਟ ਵਾਲੇ, ਜਿੰਨੇ ਵੀ ਇਹ ਫੌਜੀ ਸਾਡੇ ਵੀਰ ਨੇ, ਉਹਨਾਂ ਨੂੰ ਅੱਗੇ ਹੀ ਲਾਇਆ ਜਾਂਦਾ, ਸਿੱਖ ਕੌਮ ਦਾ ਜ਼ਿਆਦਾ ਨੁਕਸਾਨ ਹੋਣ ਡਿਆ ਵਾ। ਸੋ ਇਹੀ ਬਾਬਾ ਜੀ ਦੇ ਅੱਗੇ ਅਰਦਾਸ ਹੈ, ਵਾਹਿਗੁਰੂ ਦੇ ਅੱਗੇ ਇਹੀ ਅਰਦਾਸ ਹੈ ਕਿ ਕੋਈ ਵੀ ਜੰਗ ਨਾ ਲੱਗੇ, ਸਰਬੱਤ ਦਾ ਭਲਾ ਹੀ ਮੰਗੀਦਾ ਵਾ। ਦਿਨ ਉੱਠਦਿਆਂ ਰਾਤ ਵੀ ਇਹੀ ਬਸ ਚੱਲਦਾ ਰਹਿੰਦਾ ਕਿ ਇੱਥੋਂ ਤੱਕ ਕਿ ਅ, ਮੇਰਾ ਬੇਟਾ ਅੱਠ ਸਾਲ ਦਾ, ਉਹ ਰਾਤ ਵੀ ਸੌਣ ਤੋਂ ਪਹਿਲਾਂ ਵਾਹਿਗੁਰੂ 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 ਕਰਦਾ ਕਿ ਮੰਮਾ ਜੰਗ ਨਾ ਲੱਗੇ, ਅਸੀਂ ਸਕੂਲ ਜਾਣਾ ਵਾ, ਅਸੀਂ ਪਹਿਲੇ ਵਾਲੀ ਲਾਈਫ ਜੀਣੀ ਹੈ। ਸੋ ਪਹਿਲੇ ਵਾਲਾ ਹੀ ਸਾਰਾ ਮਾਹੌਲ ਹੋ ਜੇ, ਸਾਰੇ ਬੱਚੇ ਠੀਕ ਠਾਕ ਰਹਿਣ, ਸੋ ਉੱਧਰ ਦੇ ਵੀ ਸਾਰਾ ਮਾਹੌਲ ਠੀਕ ਹੋਏ, ਵਾਰੇ ਵਾਹਿਗੁਰੂ ਸਭ ਤੇ ਕਿਰਪਾ ਕਰਨ ਤੇ ਸਰਬੱਤ ਦਾ ਭਲਾ ਹੀ ਮੰਗਦੇ ਹਾਂ।
ਜਿਵੇਂ ਹੁਣ ਪ੍ਰਧਾਨ ਮੰਤਰੀਆਂ ਅਗਾੜੀ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਸ ਮਸਲੇ ਨੂੰ ਬੈਠ ਕੇ ਆਪਣਾ ਨਜਿੱਠਣ, ਪਬਲਿਕ ਨੂੰ ਖਰਾਬ ਨਾ ਕਰਨਾ। ਅਸੀਂ ਤੇ ਇਹੀ ਆਖਾਂਗੇ ਪ੍ਰਧਾਨ ਮੰਤਰੀ ਅਗਾੜੀ, ਇਹੀ ਸਾਡੀ ਅਰ- ਬੇਨਤੀ ਆ ਵੀ ਆਪਣਾ ਨਿਪਟਾਰਾ ਜਿਹੜਾ ਹੈਗਾ ਤੁਹਾਡਾ ਉਧਰੋਂ ਉਧਰ ਹੀ ਇਹਨੂੰ ਬੈਠ ਕੇ ਇਹਨੂੰ ਸੁਲਝਾਓ ਤੇ ਦੁਨੀਆ ਨੂੰ ਨਾ ਖੱਜਲ ਖਰਾਬ ਕਰੋ ਵੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਸੰਗਤਾਂ ਵੱਲੋਂ ਇਹੋ ਅਪੀਲ ਕੀਤੀ ਜਾ ਰਹੀ ਹੈ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਨੂੰ ਵੀ ਜੰਗ ਨਹੀਂ ਹੋਣੀ ਚਾਹੀਦੀ, ਜੰਗ ਦਾ ਕੋਈ ਮਸਲੇ ਦਾ ਹੱਲ ਨਹੀਂ ਆ। ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਬਹਿ ਕੇ ਸੁਲ੍ਹਾ ਕਰਨ ਤਾਂ ਜੋ ਕਿ ਜਿਹੜਾ ਆਪਸ ਵਿੱਚ ਪਿਆਰ ਆ ਫਿਰ ਪਹਿਲੇ ਤਰ੍ਹਾਂ ਬਣਿਆ ਰਹੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਖਾਸ ਕਰਕੇ ਜਿਵੇਂ ਸੋਸ਼ਲ ਮੀਡੀਆ 'ਚ ਬੜਾ ਅੱਜਕੱਲ੍ਹ ਫੈਲਿਆ ਹੋਇਆ, ਜਿਵੇਂ ਹਮਲਾ ਕਰਦਾ ਇੰਡੀਆ ਤੇ ਉੱਧਰੋਂ ਪਾਕਿਸਤਾਨ ਹਮਲਾ ਕਰਦੇ ਨੇ, ਤੇ ਬਾਰ-ਬਾਰ ਜਿਹੜੇ ਫੇਸਬੁੱਕਾਂ 'ਤੇ ਬੈਠੇ ਨੇ ਵਿਦਵਾਨ ਜਿਹੜੇ ਨੇ, ਉਹ ਕਹਿੰਦੇ ਨੇ ਯਾਰ ਉਹ ਸ਼ਾਬਾਸ਼ ਹਮਲਾ ਕੀਤਾ ਜੀ, ਤਾਕਤਵਰ ਕੀਤਾ ਜੀ, ਬਾਰ-ਬਾਰ ਕਹਿੰਦੇ ਜੰਗ ਲੱਗਣੀ ਚਾਹੀਦੀ। ਜਿਹੜੇ ਇਸ ਤਰ੍ਹਾਂ ਕਹਿੰਦੇ ਨੇ ਉਹਨਾਂ ਨੇ ਲੱਗਦਾ ਸਟਾਪ ਨਹੀਂ ਚੱਲਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬਾਰ-ਬਾਰ ਕਹਿੰਦੇ ਜੰਗ ਹੋਣੀ ਚਾਹੀਦੀ ਆ?
ਮਹਾਰਾਜ ਜੀ, ਸਾਡੀ ਤੇ ਉਹਨਾਂ ਨੂੰ ਬੇਨਤੀ ਆ ਵੀ ਜਿਹੜਾ ਝੂਠ ਹੈ ਫੈਲਾਉਣੋਂ ਹਟ ਜਾਓ, ਇਹ ਨਾ ਫੈਲਾਓ, ਸੰਗਤ ਨੂੰ ਨਾ ਖਰਾਬ ਕਰੋ। ਜਿਹੜੀ ਗੱਲ ਸਹੀ ਆ ਉਹ ਦੱਸੋ, ਇਹ ਨਾ ਆਖੋ ਵੀ ਜੰਗ ਲੱਗੇ, ਇਹ ਬੇਨਤੀ ਕਰੋ ਵੀ ਜੰਗ ਨਾ ਲੱਗੇ, ਇਹ ਜ਼ਿਆਦਾ ਫੈਲਾਓ। ਪਰ ਤੁਸੀਂ ਜਿਹੜੇ ਇਹ ਕੰਮ ਕਰਦੇ ਵੀ ਇੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ, ਤਗੜੇ ਹੋ ਗਏ ਕਰੀ ਜਾਓ, ਇਹ ਕੰਮ ਨਹੀਂ ਗਾ ਠੀਕ ਹੈਗਾ।
ਨਹੀਂ ਠੀਕ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।
ਤੁਸੀਂ ਦੇਖਿਆ ਪ੍ਰਧਾਨ ਸਾਹਿਬ ਨੇ ਕਿਹਾ ਵੀ ਜਿਹੜੇ ਸੋਸ਼ਲ ਮੀਡੀਆ ਤੇ ਖਾਸ ਕਰਕੇ ਇੱਕ ਦੂਜੇ ਨਾਲ ਹਲਾਸ਼ਾਹੀ ਕਰਦੇ ਨੇ ਵੀ ਪ- ਹਿੰਦੁਸਤਾਨ ਨੇ ਬਦਲਾ ਲੈ ਲਿਆ ਪਾਕਿਸਤਾਨ ਕੋ, ਇਸ ਤਰ੍ਹਾਂ ਹੋ ਗਿਆ, ਉਹ ਵੀ ਸਾਡੇ ਆਪਣੇ ਭਰਾ ਨੇ, ਉਹ ਵੀ ਸਾਡੇ ਆਪਣੇ ਨੇ, ਕੋਈ ਬੇਗਾਨੇ ਨਹੀਂ ਹੈ। ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ ਇਸੇ ਤਰ੍ਹਾਂ ਜਿਹੜਾ, ਹਾਂਜੀ, ਚੜ੍ਹਦੇ ਪੰਜਾਬ ਦਾ ਤੇ ਲਹਿੰਦੇ ਪੰਜਾਬ ਦਾ ਜਿਵੇਂ ਦੋਵਾਂ ਨੁਕਸਾਨ ਹੋਊਗਾ, ਖਾਸ ਕਰਕੇ ਪੰਜਾਬ ਦਾ ਜ਼ਿਆਦਾ ਨੁਕਸਾਨ ਹੋਊਗਾ। ਇਹ ਕਿ ਸੰਗਤਾਂ ਨੇ ਅਪੀਲ ਕੀਤੀ ਆ ਵੀ ਭਾਈ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੂੰ ਵੀ ਅਰਦਾਸ ਬੇਨਤੀ ਵੀ ਕੀਤੀ ਅੱਜ ਬਾਬਾ ਸਾਹਿਬ ਬਾਬਾ ਜੀ ਨੇ, ਤੁਸੀਂ ਦੇਖਿਆ ਉਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਵੀ ਕਿਸੇ ਕਿਸਮ ਦਾ ਜਿਹੜਾ ਮ, ਲੜਾਈ ਨਹੀਂ ਹੋਣੀ ਚਾਹੀਦੀ, ਜੰਗ ਨਹੀਂ ਹੋਣੀ ਚਾਹੀਦੀ, ਜਿਸ ਤਰ੍ਹਾਂ ਦੋਵਾਂ ਤਰ੍ਹਾਂ ਦਾ ਨੁਕਸਾਨ ਹੋਊਗਾ। ਭੈਣ ਜੀ, ਤੁਹਾਡਾ ਕੀ ਹੋਰ ਇਹਦੇ ਬਾਰੇ ਕਹਿਣਾ ਵਾ?
ਇਹਦੇ ਬਾਰੇ ਇਹ ਹੈ ਕਿ ਅਸੀਂ ਪੰ- ਪਾਕਿਸਤਾਨ ਨਾਲ ਤੇ ਅਸੀਂ ਲੜਾਈ ਚਾਹੁੰਦੇ ਨਹੀਂ, ਕਿਉਂਕਿ ਦੇਖੋ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੈ ਉੱਥੇ। ਸੋ ਅਸੀਂ ਤੇ ਚਾਹੁੰਦੇ ਹੀ ਨਹੀਂ ਕਿ ਅਸੀਂ ਲੜਾਈ ਲੜੀਏ। ਜਿਸ ਤਰ੍ਹਾਂ ਅੱਗੇ ਮੇਲ ਸੀ, ਆਵਾਜਾਈ ਸੀ, ਅਸੀਂ ਦਰਸ਼ਨ ਕਰਨ ਜਾਂਦੇ ਸੀ, ਇੱਥੋਂ ਪੰਜਾਬੀ ਜਾਂਦੇ ਨੇ ਆਪਣੇ ਗੁਰੂ ਪਿਤਾ ਜੀ ਦੇ ਦਰਸ਼ਨ ਕਰਨ ਲਈ ਜਾਂਦੇ ਨੇ, ਅਸੀਂ ਤਾਂ ਲੜਾਈ ਚਾਹੁੰਦੇ ਨਹੀਂ। ਸੋ ਇਹੀ ਹੈ, ਇਹੀ ਬੇਨਤੀ ਹੀ ਹੈ। ਸੋ ਪ੍ਰਧਾਨ ਮੰਤਰੀਆਂ ਨੂੰ ਇਹੀ ਬੇਨਤੀ ਕਿ ਤੁਸੀਂ ਮਿਲ ਕੇ ਬੈਠ ਕੇ ਤੁਸੀਂ ਇਹ ਮੀਟਿੰਗ ਕਰੋ ਕਿ ਕੋਈ ਵੀ ਲੜਾਈ ਨਾ ਹੋਵੇ, ਸਮਝੌਤਾ ਕਰ ਲੈਣ, ਕਿਉਂਕਿ ਅਸੀਂ ਵੀ ਇਹ ਨੁਕਸਾਨ ਨਹੀਂ ਚਾਹੁੰਦੇ, ਕਿਉਂਕਿ ਇਹਦੇ ਵਿੱਚ ਜਾਨ ਮਾਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ।
ਕੀ ਲੱਗਦਾ ਨਹੀਂ ਸਾਡੇ ਬਾਬਾ ਨਾਨਕ ਵੀ ਉੱਧਰ, ਅਸੀਂ ਦੇਖਿਆ ਕਰਤਾਰ ਸਾਹਿਬ, ਕਰਤਾਰਪੁਰ ਗੁਰਦੁਆਰਾ ਸਾਹਿਬ ਵੀ ਉੱਧਰ ਆ, ਜੇ ਕਿਸੇ ਤਰ੍ਹਾਂ ਜੰਗ ਦਾ ਮਾਹੌਲ ਬਣਿਆ ਤਾਂ ਮੈਨੂੰ ਲੱਗਦਾ ਵੀ ਅਸੀਂ ਬਾਬੇ ਨਾਨਕ ਦੇ ਨਗਰੀ ਦਰਸ਼ਨ ਹੀ ਕਰ ਪਾਵਾਂਗੇ।
ਹਾਂ, ਇਹ ਤੇ ਗੱਲ ਸਹੀ ਹੈ ਕਿ ਇਹੀ ਤੇ ਕਰ ਹੀ ਸਕਦੇ, ਕਿਉਂਕਿ ਜਦੋਂ ਦੇਖੋ ਜਦੋਂ ਅ, ਪਹਿਲਗਾਮ ਵਿੱਚ ਜਦੋਂ ਅਟੈਕ ਹੋਇਆ ਵਾ, ਉਸੇ ਟਾਈਮ ਹੀ ਸਾਰੇ ਬਾਰਡਰ ਸੀਲ ਕਰ ਦਿੱਤੇ ਗਏ ਨੇ, ਏਅਰਪੋਰਟ ਸੀਲ ਕਰ ਦਿੱਤੇ ਗਏ ਨੇ। ਸਾਨੂੰ ਅਹਿਸਾਸ ਹੁੰਦਾ ਕਿ ਹਾਂ ਸਾਨੂੰ ਵਿਛੋੜ ਦਿੱਤਾ ਗਿਆ। ਫਿਰ ਅਸੀਂ ਪਹਿਲਾਂ ਤੇ ਵਿਛੜੇ ਸੀ, ਹੁਣ ਫੇਰ ਸਾਨੂੰ ਵਿਛੋੜਿਆ ਗਿਆ। ਸੋ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਇਹੀ ਕਿ ਇਹ ਨੁਕਸਾਨ ਨਾ ਹੋਵੇ, ਇਹ ਜੰਗ ਨਾ ਹੋਵੇ, ਅਸੀਂ ਪਹਿਲੇ ਤਰ੍ਹਾਂ ਹੀ ਆਪਣੇ ਗੁਰੂ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਹੀ ਦਰਸ਼ਨ ਕਰਨ ਜਾ ਸਕੀਏ।
ਭੈਣ ਨੇ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ, ਭੈਣ ਨੇ ਬਹੁਤ ਸੋਹਣੀ ਗੱਲ ਕੀਤੀ ਆ ਵੀ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਗੁਰੂ ਧਾਮ ਉਧਰ ਨੇ, ਗੁਰੂ ਨਾਨਕ ਦੇਵ ਸਾਹਿਬ ਦੇ, ਸਾਡੇ ਬਾਬੇ ਨਾਨਕ ਦੇ ਗੁਰੂ ਧਾਮ ਉਧਰ ਨੇ, ਬਾਬੇ ਨਾਨਕ ਦਰਸ਼ਨ ਅਸੀਂ ਕਰਨੇ ਆ। ਜੇਕਰ ਦੋਵਾਂ ਤਰ੍ਹਾਂ ਦਾ ਪਿਆਰ ਆਪਸ 'ਚ ਬਣਿਆ ਰਹੂਗਾ ਤੇ ਅਸੀਂ ਵੀ ਦਰਸ਼ਨ ਕਰ ਸਕਾਂਗੇ। ਜੇਕਰ ਇਸੇ ਤਰ੍ਹਾਂ ਮਾਹੌਲ ਰਿਹਾ ਤੇ ਜ- ਦੋਵਾਂ ਦੇਸ਼ਾਂ ਦੇ ਬਾਰਡਰ ਜਿਹੜੇ ਬੰਦ ਹੋ ਗਏ ਤੇ ਅਸੀਂ ਬਹੁਤ ਦੂਰ ਚੱਲ ਜਾਂਗੇ, ਅਸੀਂ ਬਾਬੇ ਨਾਨਕ ਦੇ ਦਰਸ਼ਨ ਨਹੀਂ ਕਰ ਪਾਵਾਂਗੇ। ਇਸ ਕਰਕੇ ਦੋਵਾਂ ਦੇਸ਼ਾਂ ਦੇ ਮੁਲਕਾਂ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਭਾਈ, ਹੱਥ ਜੋੜ ਕੇ ਅਪੀਲ ਆ ਵੀ ਜੰਗ ਕੋਈ ਮਸਲਾ ਹੱਲ ਨਹੀਂ ਆ। ਇਸ ਕਰਕੇ ਦੋਵਾਂ ਤਰਫ ਜਿਹੜੇ ਟੇਬਲ ਤੇ ਬੈਠ ਕੇ ਗੱਲਬਾਤ ਕਰਨ ਤਾਂ ਜੋ ਕਿ ਜੰਗ ਦਾ ਜਿਹੜਾ ਮਾਹੌਲ ਆ ਉਹ ਖਤਮ ਹੋ ਸਕੇ ਤੇ ਫਿਰ ਤੋਂ ਪੰਜਾਬ, ਚਾਹੇ ਚੜ੍ਹਦਾ ਪੰਜਾਬ ਹੈ ਚਾਹੇ ਲਹਿੰਦਾ ਪੰਜਾਬ ਆ, ਫਿਰ ਅਮਨ ਸ਼ਾਂਤੀ ਵੱਲ ਆਵੇ, ਤਾਂ ਜੋ ਕਿ ਲੋਕਾਂ ਦੇ ਜਿਹੜੇ ਰੋਜ਼ਗਾਰ ਨੇ, ਲੋਕਾਂ ਦੇ ਕੰਮਕਾਰ ਨੇ, ਜਿਹੜੇ ਡੇਲੀ ਬੇਸ ਤੇ ਕੰਮ ਕਰਨ ਵਾਲੇ, ਉਹਨਾਂ ਦਾ ਕਿਤੇ ਕੰਮਕਾਰ ਦਾ ਬਹੁਤ ਜਿਹੜਾ ਨੁਕਸਾਨ ਹੁੰਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।